ਭਾਰਤੀ ਸਟੇਟ ਬੈਂਕ ਦੇ ਕਰੋੜਾਂ ਗਾਹਕਾਂ ਲਈ ਵੱਡੀ ਖਬਰ ਹੈ। S B I ਨੇ ਫੰਡ ਆਧਾਰਿਤ ਉਧਾਰ ਦਰ ਦੀ ਸੀਮਾਂਤ ਲਾਗਤ ਵਧਾ ਦਿੱਤੀ ਹੈ। ਨਵੀਆਂ ਦਰਾਂ ਪੰਦਰਾਂ ਅਗਸਤ ਯਾਨੀ ਅੱਜ ਤੋਂ ਲਾਗੂ ਹੋਣਗੀਆਂ। ਇਸ ਵਾਧੇ ਨਾਲ S B I ਗਾਹਕਾਂ ਦੀ E M I ਵੱਧ ਸਕਦੀ ਹੈ। S B I ਨੇ M C L R ਦਰ 'ਚ ਦਸ ਬੇਸਿਸ ਪੁਆਇੰਟ ਯਾਨੀ ਜ਼ੀਰੋ ਦਸ਼ਮਲਵ ਦਸ ਫੀਸਦੀ ਦਾ ਵਾਧਾ ਕੀਤਾ ਹੈ। M C L R ਵਧਣ ਨਾਲ ਬੈਂਕ ਤੋਂ ਲੋਨ ਲੈਣਾ ਮਹਿੰਗਾ ਹੋ ਸਕਦਾ ਹੈ। ਹੁਣ ਤੁਹਾਨੂੰ ਲੋਨ ਲੈਣ ਤੇ ਪਹਿਲਾਂ ਨਾਲੋਂ ਜ਼ਿਆਦਾ E M I ਅਦਾ ਕਰਨੀ ਪਵੇਗੀ। ਇਸ ਦਾ ਸਿੱਧਾ ਅਸਰ ਗਾਹਕਾਂ ਦੀਆਂ ਜੇਬਾਂ ਤੇ ਪਵੇਗਾ। S B I ਦਾ ਰਾਤੋਂ ਰਾਤ M C L R zero ਦਸ਼ਮਲਵ ਦਸ ਫੀਸਦੀ ਵੱਧ ਕੇ ਅੱਠ ਦਸ਼ਮਲਵ ਵੀਹ ਫੀਸਦੀ ਕਰ ਦਿੱਤਾ ਗਿਆ ਹੈ। ਮਹੀਨਾਵਾਰ M C L R ਨੂੰ ਦਸ ਆਧਾਰ ਅੰਕ ਵਧਾ ਕੇ ਅੱਠ ਦਸ਼ਮਲਵ ਪੰਤਾਲੀ ਫੀਸਦੀ ਕਰ ਦਿੱਤਾ ਗਿਆ ਹੈ। ਤਿੰਨ ਮਹੀਨਿਆਂ ਲਈ M C L R ਵੀ ਜ਼ੀਰੋ ਦਸ਼ਮਲਵ ਦਸ ਫੀਸਦੀ ਵਧਾ ਕੇ ਅੱਠ ਦਸ਼ਮਲਵ ਚਾਲੀ ਫੀਸਦੀ ਤੋਂ ਅੱਠ ਦਸ਼ਮਲਵ ਪੰਜਾਹ ਫੀਸਦੀ ਕਰ ਦਿੱਤਾ ਗਿਆ ਹੈ। ਛੇ ਮਹੀਨਿਆਂ ਲਈ M C L R zero ਦਸ਼ਮਲਵ ਦਸ ਫੀਸਦੀ ਵਧਾ ਕੇ ਅੱਠ ਦਸ਼ਮਲਵ ਪਚੱਤਰ ਫੀਸਦੀ ਤੋਂ ਵਧਾ ਕੇ ਅੱਠ ਦਸ਼ਮਲਵ ਪਚਾਸੀ ਫੀਸਦੀ ਕਰ ਦਿੱਤਾ ਗਿਆ ਹੈ। ਇਸੇ ਤਰ੍ਹਾਂ ਦਸ ਬੇਸਿਸ ਪੁਆਇੰਟ ਦੇ ਵਾਧੇ ਨਾਲ ਇੱਕ ਸਾਲ ਲਈ M C L R ਅੱਠ ਦਸ਼ਮਲਵ ਪਚਾਨਵੇਂ ਫੀਸਦੀ, ਦੋ ਸਾਲਾਂ ਲਈ M C L R ਨੌਂ ਦਸ਼ਮਲਵ ਜ਼ੀਰੋ ਪੰਜ ਫੀਸਦੀ ਅਤੇ ਤਿੰਨ ਸਾਲਾਂ ਲਈ M C L R ਨੌਂ ਦਸ਼ਮਲਵ ਦਸ ਫੀਸਦੀ ਕਰ ਦਿੱਤਾ ਗਿਆ ਹੈ। R B I ਨੇ ਰੈਪੋ ਰੇਟ 'ਚ ਕੋਈ ਬਦਲਾਅ ਨਹੀਂ ਕੀਤਾ, ਪਰ S B I ਨੇ ਕਰਜ਼ਾ ਮਹਿੰਗਾ ਕਰ ਦਿੱਤਾ ਹੈ। ਹਾਲ ਹੀ ਵਿੱਚ R B I ਦੀ ਮੁਦਰਾ ਨੀਤੀ ਕਮੇਟੀ ਦੀ ਮੀਟਿੰਗ ਹੋਈ। ਇਸ 'ਚ ਨੌਵੀਂ ਵਾਰ ਰੈਪੋ ਰੇਟ 'ਚ ਕੋਈ ਬਦਲਾਅ ਨਾ ਕਰਨ ਦਾ ਫੈਸਲਾ ਕੀਤਾ ਗਿਆ। R B I ਵੱਲੋਂ ਲਗਾਤਾਰ ਨੌਵੀਂ ਵਾਰ ਰੈਪੋ ਦਰ ਨੂੰ ਛੇ ਦਸ਼ਮਲਵ ਪੰਜ ਫੀਸਦੀ ਤੇ ਰੱਖਣ ਤੋਂ ਬਾਅਦ S B I ਨੇ ਵਿਆਜ ਦਰਾਂ ਵਿੱਚ ਵਾਧਾ ਕੀਤਾ ਹੈ।